ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ ਹਲਚਲ ਪੰਜਾਬ ਦੀ। ਗੱਲ ਕਰਾਂਗੇ ਕਾਂਗਰਸ ਲੀਡਰਸ਼ਿਪ ਨੂੰ ਲੈ ਕੇ। ਜਿਵੇਂ ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਪਾਸੋਂ ਆਪਣੇ ਆਪਣੇ ਹਲਕੇ ਦੇ ਜਿਹੜੇ ਡੀਐਸਪੀਆਂ ਨੂੰ ਜਿਹੜਾ ਅੱਜ ਮੰਗ ਪੱਤਰ ਦਿੱਤਾ ਜਾਣਾ ਸੀ, ਪਰ ਉੱਦਾਂ ਹੀ ਅੱਜ ਇੱਕ ਜਿਹੜਾ ਭੋਏ ਹਲਕੇ ਤੋਂ ਜੇ ਕਾਂਗਰਸ ਪਾਸੋਂ ਇੱਥੇ ਵੀ ਡੀਐਸਪੀ ਜਿਹੜੇ ਜਿੰਦਰ ਸਿੰਘ ਥਾਪਰ ਨੂੰ ਜਿਹੜਾ ਮੰਗ ਪੱਤਰ ਦੇਣ ਆਏ ਆ। ਤੁਹਾਨੂੰ ਦੱਸ ਦਾਂਗੇ ਜੇ ਬਲਾਕ ਪ੍ਰਧਾਨ ਹੈਗੇ ਆ ਸਤੀਸ਼ ਸਰਨਾ ਜਿਹੜੇ ਸ਼ਰਮਾ ਜੀ, ਉਹਦੇ ਪਾਸੋਂ ਵੀ ਜਿਹੜਾ ਜੇ ਮੰਗ ਪੱਤਰ ਦੇਣ ਆਏ ਆ। ਤੁਸੀਂ ਦੇਖ ਸਕਦੇ ਹੋ ਇੱਥੇ ਜੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੀ ਜਿਹੜੇ ਇੱਥੇ ਮੌਕੇ ਤੇ ਬੈਠੇ ਹੈਗੇ ਆ, ਉਹ ਵੀ ਧਰਨੇ 'ਚ ਆਏ ਹੈਗੇ ਆ, ਉਹਨਾਂ ਵੀ ਮੰਗ ਪੱਤਰ ਦੇਣ ਆਇਆ ਹੈਗਾ। ਪਰ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਕਾਂਗਰਸ ਦੇ ਲੀਡਰਸ਼ਿਪ ਵਾਲੇ ਪਾਸੇ ਐਸਾ ਕਿ ਮੰਗ ਪੱਤਰ ਦੇਣ ਆਏ ਹੈਗੇ ਆ। ਪਰ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੇ ਪੰਜਾਬ ਦੇ ਵਿੱਚ ਕਾਨੂੰਨ ਦੇ ਜਿਹੜੇ ਹਾਲਾਤ ਦੇਖਦੇ ਹੋਏ ਕਿ ਜਿਹੜੇ ਲੋਕਾਂ ਨਾਲ ਆਮ ਧੱਕੇ ਕੀਤੇ ਜਾ ਕਰਦੇ ਆ। ਗੱਲ ਕਰਾਂਗੇ ਨਸ਼ੇ ਨੂੰ ਲੈ ਕੇ, ਜਿਹਦੇ ਪੰਜਾਬ ਸਰਕਾਰਾਂ ਪਾਸੋਂ ਕਿਹਾ ਜਾਂਦਾ ਸੀ ਕਿ ਜਦੋਂ ਸਾਡੀ ਸਰਕਾਰ ਆਏਗੀ ਪੰਜਾਬ ਨਸ਼ਾ ਮੁਕਤ ਕਰਾਂਗੇ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਪੰਜਾਬ 'ਚ ਨਸ਼ਾ ਮੁਕਤ ਜਿਹੜਾ ਪੰਜਾਬ ਨਹੀਂ ਹੋਇਆ। ਪਰ ਹਜੇ ਜਿਹੜੇ ਪੰਜਾਬ 'ਚ ਜਿਹੜੀਆਂ ਵਾਰਦਾਤਾਂ ਜਿਹੜੀਆਂ ਉਹ ਵੱਧ ਚੁੱਕੀਆਂ ਆ। ਪਰ ਉਸ ਨੂੰ ਲੈ ਕੇ ਜਿਹੜਾ ਅੱਜ ਜਿਹੜਾ ਉਹਨਾਂ ਨੇ ਇੱਥੇ ਇੱਕ ਡੀਐਸਪੀ ਨੂੰ ਜਿਹੜਾ ਮੰਗ ਪੱਤਰ ਦੇਣ ਆਏ ਆ। ਪਰ ਜੋ ਗੱਲਬਾਤ ਕਰਾਂਗੇ ਇੱਥੇ ਪੂਰਬ ਵਿਧਾਇਕ ਜੋਗਿੰਦਰਪਾਲ ਜੀ ਨਾਲ ਵੀ ਕੀ ਕਹਿਣਾ ਉਹਨਾਂ ਦਾ ਅੱਜ ਇਸ ਮੰਗ ਪੱਤਰ ਨੂੰ ਦੇਣ ਆਏ ਆ ਡੀਐਸਪੀ ਨੂੰ। ਤੁਹਾਨੂੰ ਇਹ ਵੀ ਦੱਸਾਂਗੇ ਜੇ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਕਾਨੂੰਨ ਦੇ ਜਿਹੜੇ ਇੰਨੇ ਹਾਲਾਤ ਜਿਹੜੇ ਵਿਗੜ ਚੁੱਕੇ ਆ, ਪਰ ਉਹਨਾਂ ਨੇ ਇੱਕ ਮੰਗ ਕੀਤੀ ਹੈ ਸਰਕਾਰਾਂ ਅੱਗੇ ਕਿ ਜਿਹੜੇ ਇਹਨਾਂ ਦੇ ਉੱਪਰ ਜਿਹੜੇ ਇਹ ਜਿਹੜੀ ਠੱਲ ਪਾਈ ਜਾਵੇ। ਜੇ ਗੱਲ ਕਰਾਂਗੇ ਕਿਤੇ ਚੋਰੀ ਨੂੰ ਲੈ ਕੇ ਜਾਂ ਨਸ਼ੇ ਨੂੰ ਲੈ ਕੇ ਜਿਹੜਾ ਕਿ ਇੰਨਾ ਕੁ ਜਿਹੜਾ ਕੰਮ ਜਿਹੜਾ ਵੱਧ ਚੁੱਕਿਆ, ਪਰ ਉਹਨਾਂ ਨੇ ਅੱਜ ਜਿਹੜਾ ਮੰਗ ਪੱਤਰ ਦੇਣ ਆਏ ਆ। ਜੋ ਗੱਲਬਾਤ ਕਰਦੇ ਆ ਪੂਰਬ ਵਿਧਾਇਕ ਜੋਗਿੰਦਰਪਾਲ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, ਹਲਚਲ ਪੰਜਾਬ ਦੀ, ਪਠਾਨਕੋਟ।
ਡਿਪਟੀ ਦਫ਼ਤਰ ਦੇ ਬਾਹਰ ਕੀ ਕਾਰਨ ਸੀ?
ਦੇਖੋ, ਜਿਹੜਾ ਅੱਜ ਧਰਨਾ ਦਿੱਤਾ ਗਿਆ, ਇਹ ਵੈਸੇ ਸਾਡੇ ਪੰਜਾਬ ਦੇ ਪ੍ਰਧਾਨ, ਮੇਰੇ ਛੋਟੇ ਭਰਾ ਸਰਦਾਰ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਦੇ ਅਨੁਸਾਰ ਆਪਾਂ ਅੱਜ ਧਰਨਾ ਜਿਹੜਾ ਹੈ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜਾ ਜਿਹੜਾ ਜਿਹਨੂੰ ਡੀਐਸਪੀ ਪੈਂਦਾ ਹੈ, ਇਹ ਬਲਾਕਾਂ ਦਾ ਧਰਨਾ ਦਿੱਤਾ ਗਿਆ। ਸਾਡੇ ਦੋ ਬਲਾਕ ਹੈ, ਦੋਨਾਂ ਬਲਾਕਾਂ ਦੇ ਸਾਡੇ ਪ੍ਰਧਾਨ ਹਰਸ਼ ਜੀ ਔਰ ਸਤੀਸ਼ ਜੀ ਇਹ ਆਏ ਨੇ। ਉਹਨਾਂ ਦੇ ਨਾਲ ਮੇਰਾ ਸਹਿਯੋਗ ਇਹਨਾਂ ਕੋਲ, ਮੇਰੇ ਭਰਾ ਛੋਟੇ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਤਾਂ ਅੱਜ ਭੋਆ ਕੌਂਸਟੀਚੁਐਂਸੀ ਦੇ ਸਾਰੇ ਜਿਹੜੇ ਮੇਰੇ ਕਾਂਗਰਸ ਦੇ ਵਰਕਰ ਨੇ, ਉਹ ਇਕੱਠੇ ਹੋ ਗਏ। ਅੱਜ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਦੱਸਣ ਵਾਸਤੇ ਅੱਜ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਔਰ ਪੰਜਾਬ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਕੋਈ ਵੀ ਆਦਮੀ, ਚਾਹੇ ਆਪ ਪਾਰਟੀ ਦਾ ਹੈ, ਚਾਹੇ ਕੋਈ ਕਾਂਗਰਸ ਦਾ ਹੈ, ਚਾਹੇ ਬੀਜੇਪੀ ਦਾ, ਚਾਹੇ ਅਕਾਲੀਆਂ ਦਾ, ਤੁਸੀਂ ਰੋਜ਼ ਦੇਖ ਰਹੇ ਹੋ, ਤੁਹਾਡੇ ਇਸ ਚੈਨਲ ਦੇ ਵਿੱਚ ਤੁਸੀਂ ਸਾਰੇ ਖਬਰਾਂ ਭੇਜਦੇ ਹੋ, ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਹੈ। ਔਰ ਇਹ ਤੇ ਇੱਦਾਂ ਹਾਲਾਤ ਕਰ ਦਿੱਤੇ ਆ ਪੂਰਾ, ਜਿੱਦਾਂ 1985 ਤੋਂ ਲੈ ਕੇ 2000 ਤੱਕ ਚੱਲਦਾ ਰਿਹਾ ਸਿਸਟਮ, ਉਹੀ ਇਹਨਾਂ ਮੁੜ ਕੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਵਿਗਾੜ ਦਿੱਤੀ ਹੈ। ਉਸ ਮੰਗ ਪੱਤਰ ਨੂੰ ਲੈ ਕੇ, ਉਸ ਸਥਿਤੀ ਨੂੰ ਲੈ ਕੇ ਅੱਜ ਪੰਜਾਬ ਪੁਲਿਸ ਨੂੰ ਜਗਾਉਣ ਵਾਸਤੇ ਆਏ ਹਾਂ ਕਿ ਤੁਸੀਂ ਇੱਕ ਬਾਬੇ ਨਾਨਕ ਦੀ ਤੱਕੜੀ ਤੁਹਾਡੇ ਕੋਲ ਹੈ, ਤੁਸੀਂ ਬਾਬੇ ਨਾਨਕ ਦੀ ਤੱਕੜੀ ਜਿਹੜੀ ਆ ਬਰਾਬਰ ਤੋਲੋ। ਔਰ ਮੈਂ ਇਹਨਾਂ ਨੂੰ ਇਹ ਦੱਸਣ ਵਾਸਤੇ ਆਇਆ ਕਿ ਤੁਸੀਂ ਆਪਣੀ ਡਿਊਟੀ ਜਿਹੜੀ ਹੈ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ। ਖਾਸ ਕਰਕੇ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਜਾਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਸਹੁੰ ਚੁੱਕੀ ਸੀ ਔਰ ਤੁਹਾਨੂੰ ਬੜੀ ਵੱਡੀ ਉੱਪਰਲੀ ਕੁਰਸੀ ਜਿਹੜੀ ਹੈ, ਪੰਜਾਬ ਦੀ ਸਭ ਤੋਂ ਉੱਚੀ ਕੁਰਸੀ, ਸਪੀਕਰ ਸਾਹਿਬ ਦੇ ਕੋਲ ਖੜੋ ਕੇ ਤੁਸੀਂ ਸਹੁੰ ਚੁੱਕੀ ਸੀ ਵੀ ਸੱਚੀ ਤੇ ਸੁੱਚੀ ਆਪਾਂ ਆਪਣੇ ਦੇਸ਼ ਦੀ, ਆਪਣਾ ਸੂਬੇ ਦੀ ਸੇਵਾ ਕਰਾਂਗੇ। ਅੱਜ ਤੁਸੀਂ ਨਾ ਦੇਸ਼ ਦੀ, ਨਾ ਤੁਸੀਂ ਸੂਬੇ ਦੀ ਸੇਵਾ ਕਰ ਰਹੇ ਹੋ। ਕੋਈ ਵੀ ਬੰਦਾ ਆਪਣੇ ਆਪ ਨੂੰ ਇਹ ਨਹੀਂ ਸਮਝ ਰਿਹਾ ਵੀ ਮੈਂ ਸੇਫ ਹਾਂ। ਅੱਜ ਬਹੁਤ ਹਾਲਾਤ ਖਰਾਬ ਹੋ ਗਏ ਆ। ਉਹ ਸਥਿਤੀ ਨੂੰ ਲੈ ਕੇ ਅੱਜ ਸਾਰਿਆਂ ਹੀ ਧਰਨਾ ਦਿੱਤਾ। ਉਹ ਧਰਨੇ ਨੂੰ ਸਾਰਿਆਂ ਨੇ, ਜਿਹੜੇ ਮੇਰੇ ਭਰਾ ਆਏ ਨੇ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਜਿਹੜੀ ਆ ਗੂੰਗੀ ਤੇ ਬਹਿਰੀ ਸਰਕਾਰ ਜਿਹੜੀ ਸੁੱਤੀ ਕੁੰਭਕਰਨ ਦੀ ਨੀਂਦ, ਉਹਨੂੰ ਜਗਾਉਣ ਵਾਸਤੇ ਆਏ ਹਾਂ। ਬਹੁਤ ਬਹੁਤ ਸਾਰੇ ਵਰਕਰਾਂ ਦਾ ਧੰਨਵਾਦ। ਜੈ ਹਿੰਦ।
ਪ੍ਰਧਾਨ ਜੀ।
ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਮਾਹੌਲ ਕਿੱਦਾਂ ਦੇ ਆ, ਕਾਨੂੰਨ ਵਿਵਸਥਾ ਕਿੱਦਾਂ ਦੀ ਹੈ। ਅੱਜ ਸਾਨੂੰ ਆਦੇਸ਼ ਹੋਇਆ ਸੀ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਕਿ ਆਪਣੇ ਬਲਾਕ ਲੈਵਲ ਤੇ ਆਪਣੇ ਜਿਹੜੇ ਤੁਹਾਡੇ ਡੀਐਸਪੀ ਰੂਰਲ ਦਾ, ਉਹਨਾਂ ਨੂੰ ਜਿਹੜੇ ਵੀ ਤੁਹਾਡੇ ਆਫੀਸਰ ਪੈਂਦੇ ਆ, ਉਹਨਾਂ ਦੇ ਦਫ਼ਤਰਾਂ ਦੇ ਅੱਗੇ ਜਾ ਕੇ 3 ਘੰਟੇ ਧਰਨਾ ਦੇਣਾ ਹੈ। ਤੁਹਾਨੂੰ ਪਤਾ ਹੀ ਆ ਪੰਜਾਬ ਦੇ ਹਾਲਾਤ ਕਿੱਦਾਂ ਦੇ ਹੋ ਗਏ ਆ। ਮੇਰੇ ਖਿਆਲ ਕੋਈ ਦਿਨ ਐਸਾ ਨਹੀਂ ਜਾਂਦਾ ਜਦੋਂ ਗੋਲੀਬਾਰੀ ਨਹੀਂ, ਕਿ ਕੋਈ ਦੋ, ਕਦੀ ਕਿਸੇ ਦਿਨ ਦੋ ਕਤਲ ਹੋ ਜਾਂਦੇ, ਕਿਸੇ ਦਿਨ ਤਿੰਨ ਹੋ ਜਾਂਦੇ ਆ। ਆਹ ਪਿਛਲੇ ਮਹੀਨੇ ਦੇ ਸ਼ੁਰੂਆਤ 'ਚ ਹੀ ਫਿਰੋਜ਼ਪੁਰ 'ਚ ਤਿੰਨ ਨੌਜਵਾਨ ਮਾਰੇ ਗਏ ਸੀ। ਮੇਰੇ ਖਿਆਲ 50 ਰਾਉਂਡ ਗੋਲੀਆਂ ਚੱਲੀਆਂ। ਤੋ ਇਸੇ ਗੱਲਾਂ ਨੂੰ ਧਿਆਨ 'ਚ ਲਿਆਂਦੇ ਹੋਏ ਅਸੀਂ ਪੰਜਾਬ ਸਰਕਾਰ ਜਿਹੜੇ ਕੁੰਭਕਰਨ ਦੀ ਨੀਂਦ, ਸਾਡੇ ਹੋਮ ਮਿਨਿਸਟਰ, ਸਾਡੇ ਜਿਹੜੇ ਮੁੱਖ ਮੰਤਰੀ ਆ ਪੰਜਾਬ ਭਗਵੰਤ ਮਾਨ ਜੀ, ਉਹ ਹੋਮ ਮਿਨਿਸਟਰ ਆ, ਉਹਨਾਂ ਨੂੰ ਅਸੀਂ ਜਗਾਉਣਾ ਚਾਹੁੰਦੇ ਹਾਂ। ਡੀਜੀਪੀ ਪੰਜਾਬ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ 'ਚ ਤੇ ਇੱਦਾਂ ਦਾ ਮਾਹੌਲ ਹੋ ਗਿਆ। ਪਰਸੋਂ ਮੈਂ ਟੀਵੀ 'ਚ ਦੇਖ ਰਿਹਾ ਸੀ, ਇੱਕ ਲੇਡੀਜ਼ ਆਪਣੇ ਘਰ ਪਹੁੰਚ ਗਈ ਐਕਟਿਵਾ 'ਤੇ, ਉਹਦੀਆਂ ਪਿੱਛੋਂ ਵਾਲੀਆਂ ਖਿੱਚੀਆਂ ਗਈਆਂ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਕੋਈ ਇਹਦੇ 'ਤੇ ਨਕੇਲ ਨਹੀਂ ਹੈ। ਅਸੀਂ ਪੰਜਾਬ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਆਪਣੀ ਜਾਂ ਤਾਂ ਕਾਨੂੰਨ ਵਿਵਸਥਾ ਸੁਧਾਰੋ ਤੇ ਜਾਂ ਰਿਜ਼ਾਈਨ ਕਰੋ।
ਪ੍ਰਧਾਨ ਜੀ, ਇਹੋ ਜਿਹੀ ਕਿਹੜੀ ਨੌਬਤ ਆ ਗਈ ਜਿਹੜਾ ਅੱਜ ਤੁਹਾਨੂੰ ਧਰਨਾ ਦੇਣਾ ਪਿਆ ਡੀਐਸਪੀ ਦਫ਼ਤਰ ਦੇ ਬਾਹਰ?
ਵੈਸੇ ਤੇ ਸਾਰਾ ਜਿਹੜਾ ਪੰਜਾਬ ਆ, ਉਸ ਗੱਲ ਤੋਂ ਜਾਣੂ ਹੀ ਆ, ਪਰ ਸਾਡੀ ਜਿਹੜੀ ਰਹਿਨੁਮਾਈ ਕਰ ਰਹੇ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਦੇ ਅਨੁਸਾਰ, ਔਰ ਇਹ ਲੱਗ ਹੀ ਰਿਹਾ, ਸਾਰਿਆਂ ਨੂੰ ਲੱਗ ਰਿਹਾ, ਰਾਜਾ ਜੀ ਨੇ ਤੇ ਸਿਰਫ ਇੱਕ ਸਾਡੀ ਨੁਮਾਇੰਦਗੀ ਕਰ ਰਹੇ ਨੇ। ਔਰ ਉਹਨਾਂ ਦਾ ਆਦੇਸ਼ ਸੀਗਾ ਕਿ ਸਾਰਾ ਜਿਹੜਾ ਤੁਹਾਡਾ ਭੋਆ ਵਿਧਾਨ ਸਭਾ ਜਿਹੜਾ ਖੇਤਰ ਹੈ, ਉਹਦੇ ਸਾਰੇ ਦੇ ਸਾਰੇ ਵਰਕਰ ਔਰ ਲੋਕ ਆ ਕੇ ਪੰਜਾਬ ਪੁਲਿਸ ਜਿਹੜੀ ਹੈ, ਜਿਹੜਾ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਔਰ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਬਿਲਕੁਲ ਵਿਗੜ ਚੁੱਕੀ ਹੈ ਪੰਜਾਬ ਦੀ, ਬਹੁਤ ਬੁਰਾ ਹਾਲ ਹੈ। ਥਾਣਿਆਂ ਦੇ ਵਿੱਚ, ਰੋਡ ਦੇ ਉੱਤੇ ਸਨੈਚਰ ਜਿਹੜੇ ਨੇ ਚੇਨਾਂ ਖਿੱਚ ਰਹੇ ਨੇ, ਬਾਲੀਆਂ ਖਿੱਚ ਰਹੇ, ਮਾਰ ਰਹੇ, ਚਾਕੂ, ਛੁਰਾ ਔਰ ਗੋਲੀਆਂ ਚੱਲ ਰਹੀਆਂ ਨੇ ਸਾਰੇ ਪਾਸੇ। ਇੱਕ ਵਾਰੀ ਫਿਰ ਪੰਜਾਬ ਦਾ ਜਿਹੜਾ ਮਾਹੌਲ ਆ, ਉਹ ਪੁਰਾਣੇ ਦਿਨ ਜਿਹੜੇ ਯਾਦ ਕਰਾ ਰਿਹਾ ਅੱਜ ਤੋਂ ਬਹੁਤ ਪਹਿਲਾਂ। ਸੋ ਹੁਣ ਜਿਹੜੀ ਹੈ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਬਿਲਕੁਲ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੇਗੀ ਔਰ ਅਗਰ ਨਹੀਂ ਇਹਨਾਂ ਕੋਲੋਂ ਕੰਟਰੋਲ ਹੁੰਦਾ ਤੇ ਅਗਲਾ ਜਿਹੜਾ ਆਦੇਸ਼ ਆ, ਉਹ ਇਹ ਹੈ ਕਿ ਆਪਾਂ ਰੋਡਾਂ ਦੇ ਉੱਤੇ ਆਵਾਂਗੇ ਔਰ ਸਰਕਾਰ ਨੂੰ ਇਹ ਦਬਾਅ ਪਾਵਾਂਗੇ ਕਿ ਰਿਜ਼ਾਈਨ ਕਰੋ ਜਾਂ ਫਿਰ ਇਹ ਜਿਹੜੀ ਵਿਵਸਥਾ ਠੀਕ ਕਰੋ। ਔਰ ਬਹੁਤ ਜਲਦੀ ਜਿਹੜੀ ਇਹ ਸਰਕਾਰ ਜਿਹੜੀ ਇਹ ਜਾਣ ਵਾਲੀ ਹੈ, ਤੁਹਾਨੂੰ ਪਤਾ ਹੀ ਹੈ ਸਾਲ ਡੇਢ ਸਾਲ ਦਾ ਜਿਹੜਾ ਸਮਾਂ ਬਾਕੀ ਰਹਿ ਗਿਆ। ਇਹ ਠੀਕ ਕਰਨ, ਨਹੀਂ ਕਰਨਗੇ ਤੇ ਫਿਰ ਜਿਹੜੀ ਪਬਲਿਕ ਹੈ ਔਰ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਔਰ ਲੀਡਰ ਨੇ, ਉਹ ਠੀਕ ਕਰਨਗੇ। ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਵਰਕਰ ਸਾਰੇ ਆਏ ਨੇ, ਇੱਕ ਵਾਰ ਫਿਰ ਤੋਂ ਸਭ ਦਾ ਬਹੁਤ ਬਹੁਤ ਧੰਨਵਾਦ।